ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੱਥੇ ਕਿ ਕੰਚਨਪ੍ਰੀਤ ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਦਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ ਤੇ ਤੋ ਲੋਕਲ ਸੰਗਠਾ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਅਸੀਂ ਪੁਲਿਸ ਵਾਲੇ ਆ ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਪੂਰੇ ਸਾਰਾ ਚੱਲ ਰਿਹਾ ਸੀ ਕੋਡ ਆਫ ਕੰਡਕਟ ਸੀ ਤਾਂ ਉਹਦੇ ਚ ਇੱਕ ਐਫ ਆਈ ਆਰ ਵੀ ਦਰਜ ਹੋਈ ਸੀ ਉਹ ਜੱਲ ਹੀ ਨੰਬਰ ਪਲੇਟ ਤੇ ਪਰ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧਰ ਪਕੜ ਸ਼ੁਰੂ ਹੋਈ ਕਿਉਂਕਿ ਸਰਕਾਰ ਨਤੀਜਿਆਂ ਤੋਂ ਮੁਖਲਾ ਚੁੱਕੀ ਸੀ ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ ਕਿਹੜੀ ਪੁਲਿਸ ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ ਚ ਲੋਕਾਂ ਦੀ ਰੈਕੀ ਕਰ ਰਹੀ ਸੀ ਸੋ ਅੱਜ ਮਾਨਯੋਗ ਪੰਜਾਬ ਤੇ ਰੈਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀ ਆਨ ਰਿਕਾਰਡ ਲਈਆਂ ਕਿ 3 45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ ਪੁਲਿਸ ਅੱਜ ਕੋਰਟ ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ ਕਿਉਂਕਿ ਜਿਹੜੀ ਅਰੈਸਟ ਹੈ ਉਹ ਐਫ ਆਈ ਆਰ ਤੇ 6:30 ਵਜੇ ਹੈ ਸੋ ਇਹ ਗੱਲ ਸਪੱਸ਼ਟ ਹੋ ਗਈ ਕਿ ਪਹਿਲਾ ਅਰੈਸਟ ਕੀਤਾ ਗਿਆ ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ ਕਿਉਂਕਿ ਉਹ ਕੋ ਕਰ ਨਹੀਂ ਸਕਦੇ ਸੀ ਇਲੈਕਸ਼ਨ ਕਮਿਸ਼ਨ ਸੀ